ਸਾਧ ਸੰਗਤ ਜੀ, ਮੇਰਾ ਸਿੱਧੂ ਬਾਈ ਚੈਨਲ ਹੈ, ਇਹਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ ਮੇਰੇ ਵੀਰ, ਲਾਈਕ ਵੀ ਕਰ ਦਿਆ ਕਰੋ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤੁਹਾਨੂੰ ਅੱਜ ਕਹਾਣੀ ਇੱਕ ਸੁਣਾਉਣੇ, ਲੇਖੇ ਜੋਖਾ ਕਿਵੇਂ ਹੁੰਦਾ, ਕਿਵੇਂ ਦੇਣਾ ਲੈਣਾ ਪੈਂਦਾ, ਕਿਵੇਂ ਉਧਾਰ ਹੁੰਦਾ, ਕਿਵੇਂ ਸਾਧੂ ਉਧਾਰ ਕਰਦੇ ਆ, ਕਿਹੜੇ ਲੋਟ ਕਰਦੇ ਆ, ਕਿਵੇਂ ਕਰਦੇ ਆ। ਸਾਧ ਸੰਗਤ, ਬਾਬਾ ਨੰਦ ਸਿੰਘ ਜੀ ਦਾ ਦਰਬਾਰ ਲੱਗਦਾ ਹੁੰਦਾ ਸੀ ਨਾਨਕਸਰ ਦੇ ਵਿੱਚ। ਉੱਥੇ ਨਾ ਇੱਕ ਸੰਗਤ ਆਉਂਦੀ ਹੁੰਦੀ ਸੀ, ਬਹੁਤ ਲੰਘਦੀ ਆ, ਅੱਜ ਵੀ ਲੰਘਦੀ ਆ। ਵੇਖੋ ਉੱਥੋਂ ਦੀ ਕਿਵੇਂ ਜਦੋਂ ਬੱਸੋਂ ਉਤਰ ਕੇ ਲੋਕ ਤੁਰ ਕੇ ਲੰਘਦੇ ਆ, ਉਵੇਂ ਨਾ ਲੋਕ ਉਦੋਂ ਤੁਰ ਕੇ ਆਉਂਦੇ ਹੁੰਦੇ ਸੀ ਪਹਿਲੀਆਂ ਦੇ ਵਿੱਚ ਬਾਬਾ ਨੰਦ ਸਿੰਘ ਵੇਲੇ। ਜਦੋਂ ਇੱਧਰੋਂ ਜਾਂਦੇ ਤੇ ਸਿਰਾਂ ਦੇ ਉੱਤੇ ਪੰਡਾਂ ਹੁੰਦੀਆਂ ਸੀ ਬਹੁਤ ਭਾਰੀਆਂ, ਤੇ ਜਦੋਂ ਉੱਧਰੋਂ ਆਉਂਦੇ ਹੁੰਦੇ ਸੀ ਖਾਲੀ ਆਉਂਦੇ ਹੁੰਦੇ ਸੀ। ਇੱਕ ਸੇਠ ਦਾ ਤੋਤਾ ਰੱਖਿਆ ਪਿੰਜਰੇ ਦੇ ਵਿੱਚ ਤੋਤਾ। ਉਹ ਤੋਤਾ ਰੋਜ਼ ਸੰਗਤ ਨੂੰ ਦੇਖਿਆ ਕਰੇ ਤੇ ਬੋਲਦਾ ਵੀ ਸੀਗਾ। ਤੋਤਾ ਬੋਲਦਾ ਵੀ ਸੀ ਤੇ ਸੰਗਤ ਨੂੰ ਵੀ ਰੋਜ਼ ਦੇਖਿਆ ਕਰੇ ਵੀ ਇਹ ਪੰਡਾਂ ਨਾਲ ਲੱਦੇ ਜਾਂਦੇ ਯਾਰ, ਖਾਲੀ ਆਉਂਦੇ ਆ। ਇਹਨਾਂ ਦੇ ਪਾਪ ਬਾਬਾ ਨੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ ਬਾਬਾ ਜੀ ਲਾਹ ਦਿੰਦੇ ਆ ਬਾਣੀ ਪੜ੍ਹਾ ਕੇ, ਵਾਹਿਗੁਰੂ ਸਤਿਨਾਮ ਵਾਹਿਗੁਰੂ ਕਰਾ ਕੇ ਨਾ ਪਾਪ ਲਾਹ ਦਿੰਦੇ ਆ ਤੇ ਨਰੋਲ ਕੱਲੇ ਤੁਰੇ ਆਉਂਦੇ ਆ। ਜੇ ਇਸ ਤਰ੍ਹਾਂ ਆਪਾਂ ਕਰੀਏ ਤੇ ਜੇ ਆਪਾਂ ਸੰਗਤ ਨੂੰ ਕਹੀਏ ਕਿਸੇ ਨੂੰ ਵੀ ਬਾਬਾ ਜੀ ਨੂੰ ਕਹਿ ਕੇ ਮੇਰਾ ਉਧਾਰ ਕਰਾ ਦਿਓ ਯਾਰ, ਮੈਂ ਬੜਾ ਵਿਗਤ, ਕਿੰਨੇ ਤੋਤੇ ਜਿਹੜੇ ਦੂਜੇ ਟਿਆਂ ਟਿਆਂ ਕਰਦੇ ਫਿਰਦੇ ਆ, ਆਜ਼ਾਦ ਘੁੰਮਦੇ ਆ, ਕਿਤੇ ਦਰਖਤ ਤੇ ਬਹਿ ਗਏ, ਕਿਤੇ ਤਾਰਾਂ ਤੇ ਬਹਿ ਗਏ, ਕਿਤੇ ਕਿਤੇ ਬਹਿ ਗਏ, ਕਿਤੇ ਚੋਗਾ ਚੁਗਣ ਲੱਗ ਗਏ, ਕਿਤੇ ਦਰਖਤ ਦੇ ਛਾਵੇਂ ਬਹਿ ਗਏ। ਮੈਂ ਯਾਰ ਪਿੰਜਰੇ ਦੇ ਵਿੱਚ ਤੜਿਆ ਮੈਂ, ਨਾ ਮੈਂ ਉੱਡ ਸਕਦਾ, ਨਾ ਮੈਂ ਕਿਸੇ ਪਾਸੇ ਭੱਜ ਸਕਦਾ, ਨਾ ਮੈਂ ਕੋਈ ਚੀਜ਼ ਆਪਦੇ ਮਨ ਭਾਉਂਦੀ ਖਾ ਸਕਦਾ। ਵੀ ਮੇਰਾ ਜੇ ਉਧਾਰ ਕਰਾ ਦਵੋ ਯਾਰ, ਵੀ ਕਿਸੇ ਨੂੰ ਕਹਾਂ ਮੈਂ। ਉਹ ਨਾ ਸੰਗਤ ਤੇ ਸਾਧ ਸੰਗਤ ਤੋਤਾ ਬੋਲਿਆ ਕਰੇ। ਜਦੋਂ ਨਾ ਇੱਕ ਵਾਰੀ ਇੱਕ ਬੰਦਾ ਜਾਵੇ, ਬੜਾ ਗੁਣੀ ਗਿਆਨੀ ਵਧੀਆ ਬੰਦਾ ਸੀ ਉਹ। ਉਹਨੂੰ ਤੋਤਾ ਕਹਿੰਦਾ, "ਭਾਈ ਮੇਰੀ ਗੱਲ ਸੁਣ ਕੇ ਜਾਇਓ, ਭਾਈ ਮੇਰੀ ਗੱਲ ਸੁਣ ਕੇ ਜਾਇਓ।" ਕਹਿੰਦੇ, "ਬੰਦਾ ਕੌਣ ਆ ਯਾਰ, ਬਾਣੀਆਂ ਦਾ ਦੁਕਾਨ 'ਚ ਨਹੀਂ, ਉਹ ਤਾਂ ਪਿਆ ਹੈ।" ਵੀ ਇਹਦੇ ਪਿੰਜਰਾ ਪਿਆ ਤੋਤਾ ਉਹਦੇ ਦੁਕਾਨ 'ਚ ਟੰਗਿਆ ਬਈ ਉਹ ਬੋਲਦਾ ਤੋਤਾ। ਉਹ ਜਾ ਵੜਿਆ ਤੋਤੇ ਕੋਲੇ, ਤੋਂ ਕਹਿੰਦਾ, "ਗੰਗਾ ਰਾਮ, ਚੂਰੀ ਖਾਣੀ ਹੈ?" ਉਹ ਕਹਿੰਦਾ, "ਹਾਂ, ਖਾਣੀ ਹੈ।" ਕਹਿੰਦਾ, "ਚੂਰੀ ਤਾਂ ਮੈਂ ਫੇਰ ਖਾਊਂ, ਮੇਰੀ ਗੱਲ ਤਾਂ ਸੁਣ ਲਾ।" ਉਹ ਕਹਿੰਦਾ, "ਹਾਂ।" ਕਹਿੰਦਾ, "ਤੂੰ ਕਿੱਥੇ ਜਾਂਦਾ?" ਕਹਿੰਦਾ, "ਮੈਂ ਜਾਂਦਾ ਬਾਬੇ ਨੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ।" ਕਹਿੰਦਾ, "ਜੇ ਬਾਬਾ ਨੰਦ ਸਿੰਘ ਜੀ ਨੂੰ ਕਹਿ ਕੇ ਤੇ ਮੈਨੂੰ ਆਜ਼ਾਦ ਕਰਾ ਦੇਵੇਂ, ਮੈਂ ਪਿੰਜਰੇ 'ਚ ਫਸਿਆ ਬੈਠਾ ਆਹ ਦੂਜੇ ਤੋਤਿਆਂ ਵਾਂਗੂ ਉੱਡਾਂ ਉੱਡਾਂ ਮੈਂ ਵੀ ਚੋਗਾ ਚੁਗਾਂ, ਚੰਗਾ ਚੰਗੇ ਫਲ ਖਾਵਾਂ ਮੈਂ ਬਾਗਾਂ ਦੇ ਵਿੱਚੋਂ, ਅਮਰੂਦ, ਜਾਮਣ, ਕਿੰਨੂ, ਸੰਤਰਾ, ਹੋਰ ਚੀਜ਼ਾਂ ਮੈਂ ਖਾਵਾਂ। ਯਾਰ ਉਹ ਕਿਵੇਂ ਟਿਆਂ ਟਿਆਂ ਕਰਦੇ ਫਿਰਦੇ ਆ, ਮੈਂ ਪਿੰਜਰੇ 'ਚ ਬੈਠਾ, ਮੇਰਾ ਖਹਿੜਾ ਛੁਡਵਾ। ਉਹਨੂੰ ਰਾਹੀ ਨੂੰ ਆਂਹਦਾ।
ਉਹ ਰਾਹੀ ਕਹਿੰਦਾ, ਯਾਰ ਇਹ ਜਾਨਵਰ ਹੈ, ਇਹ ਤਾਂ ਬੰਦਿਆਂ ਵਾਂਗੂ ਬੋਲਦਾ ਯਾਰ, ਵੀ ਬਾਬਾ ਜੀ ਨੂੰ ਆਪਾਂ ਕਹਿ ਕੇ ਦੇਖ ਲੈਂਦੇ ਹਾਂ। ਹੁਣ ਬਾਬਾ ਨੰਦ ਸਿੰਘ ਜੀ ਘਟ ਘਟ ਦੀ ਜਾਣਦੇ ਸੀ ਤੇ ਬਾਬਾ ਨੰਦ ਸਿੰਘ ਦੇ ਕੋਲੇ, ਉਹ ਦੁਕਾਨਾਂ ਦੇ ਕੋਲੇ ਤਾਂ ਤੋਤਾ ਪਿਆ ਸੀ ਨੇੜੇ ਹੀ। ਜਦੋਂ ਪਿਆ ਸੀ ਤੇ ਭਾਈ ਉਹ ਜਿਹੜਾ ਸੀਗਾ ਤੇ ਹੁਣ ਉਹਦੇ ਅੰਦਰ ਉਬਲੇ ਉਹ ਗੱਲ ਤੋਤੇ ਵਾਲੀ ਕਹੀ ਹੋਈ ਤੇ ਬਾਬਾ ਨੰਦ ਸਿੰਘ ਦਾ ਦੀਵਾਨ ਲੱਗਿਆ ਤੇ ਪਿੱਛੇ ਬੈਠਾ। ਬਾਬਾ ਜੀ ਕਹਿੰਦਾ ਵੀ ਉਹ ਜਿਹੜਾ ਸਿੰਘ ਪਿੱਛੇ ਬੈਠਾ ਉਹਨੂੰ ਲਿਆਓ ਉਰੇ। ਮੂਹਰੇ ਜਾ ਕੇ ਬੁਹਾ ਲਿਆ। ਕਹਿੰਦੇ, ਬਾਬਾ ਜੀ ਕਹਿੰਦੇ, ਇੱਥੇ ਬਹਿ ਜਾ। ਚਲੋ ਬਾਬੇ ਨੇ ਬਾਣੀ ਪੜ੍ਹੀ, ਸੁਣਾਈ, ਸੁਣੀ, ਸਤਿਨਾਮ ਵਾਹਿਗੁਰੂ ਬੁਲਾਇਆ, ਉਪਦੇਸ਼ ਦਿੱਤੇ। ਉਹ ਕਹਿੰਦਾ, ਭਗਤਾ ਤੈਨੂੰ ਕੋਈ ਰਾਹ 'ਚ ਮਿਲਿਆ? ਉਸ ਬੰਦੇ ਨੂੰ ਆਂਹਦਾ ਬਾਬਾ ਜੀ, ਆਂਹਦੇ ਉਹਨੂੰ ਇਕੱਲੇ ਨੂੰ ਸੱਦ ਕੇ ਕੰਨ 'ਚ ਕਹਿੰਦੇ, ਤੈਨੂੰ ਕੋਈ ਮਿਲਿਆ? ਕਹਿੰਦੇ, ਹਾਂ ਬਾਬਾ ਜੀ, ਸਾਨੂੰ ਨਾ ਤੋਤਾ ਮਿਲਿਆ ਇੱਕ, ਉਹ ਦੁਕਾਨ 'ਤੇ ਪਿਆ, ਨੇੜੇ ਹੀ ਹੈ। ਉਹਨੇ ਮੈਨੂੰ ਆਹ ਗੱਲ ਕਹੀ ਵੀ ਕਿਤੇ ਬਾਬਾ ਜੀ ਤੋਂ ਕਹਿ ਕੇ ਮੈਨੂੰ ਵੀ ਆਜ਼ਾਦ ਕਰਾ ਦਿਓ, ਆਜ਼ਾਦ ਕਰਾ ਦਿਓ, ਮੈਂ ਵੀ ਭੱਜਾਂ ਨੱਠਾਂ, ਖੇਡਾਂ, ਸਭ ਕੁਝ ਕਰਾਂ। ਬਾਬਾ ਨੰਦ ਸਿੰਘ ਕਹਿੰਦੇ ਨੇ ਜਦੋਂ ਉਹਨੇ ਆਹ ਗੱਲ ਕਹੀ ਤੇ ਬਾਬਾ ਨੰਦ ਸਿੰਘ ਜੀ ਐਂ ਡਿੱਗ ਪਏ ਜਿਵੇਂ ਆਪਾਂ ਮਰ ਗਏ ਹੁੰਦੇ ਹਾਂ। ਭਾਈ ਸੰਗਤ 'ਚ ਪੈ ਗਈ ਭਾਜੜ, ਉਹ ਆ ਪਤਾ ਨਹੀਂ ਬਾਈ ਨੇ ਕੀ ਕਹਿ ਤਾ, ਉਹ ਬਾਬਾ ਜੀ ਨੂੰ ਪਤਾ ਨਹੀਂ ਕੀ ਹੋ ਗਿਆ, ਬਾਬਾ ਜੀ ਨੂੰ ਕੀ ਹੋ ਗਿਆ। ਬਾਬੇ ਤਾਂ 5-6 ਮਿੰਟ ਭਾਈ ਪਏ ਰਹੇ, 10-15 ਮਿੰਟ ਹੀ ਪਏ ਰਹੇ। ਉਹ ਲੋਕ ਉਹਨੂੰ ਤੁੰਨਣ ਵੀ ਤੂੰ ਕੀ ਕਹਿ ਤਾ ਯਾਰ ਬਾਬਿਆਂ ਨੂੰ, ਬਾਬੇ ਤਾਂ ਸਿਰ ਸੁੱਟ ਕੇ ਪੈ ਗਏ। ਉਹ ਕਹਿੰਦਾ, ਯਾਰ ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਇੰਨੀ ਗੱਲ ਹੀ ਕਹੀ ਸੀ ਵੀ ਮੈਨੂੰ ਇੱਕ ਰਾਹ 'ਚ ਤੋਤਾ ਮਿਲਿਆ ਸੀ, ਜਾਂ ਉਹ ਬਾਬਾ ਜੀ ਮੈਨੂੰ ਉਹ ਐਂ ਆਂਹਦਾ, ਬਾਬਾ ਜੀ ਨੇ ਮੈਥੋਂ ਪੁੱਛਿਆ ਵੀ ਉਹ ਤੈਨੂੰ ਰਾਹ 'ਚ ਜਾਨਵਰ ਮਿਲਿਆ ਸੀ, ਕੀ ਕਹਿੰਦਾ ਸੀ? ਮੈਂ ਕਹਿੰਦਾ ਦੱਸਤਾ। ਜਦੋਂ ਮੈਂ ਦੱਸਤਾ, ਮੇਰੀ ਗੱਲ ਪੂਰੀ ਹੋ ਗਈ, ਬਾਬਾ ਜੀ ਐਂ ਡਿੱਗ ਪਏ। ਹੁਣ ਮੈਨੂੰ ਕੀ ਪਤਾ ਯਾਰ ਕੀ ਹੋ ਗਿਆ। ਚਲੋ ਜੀ, ਹੌਲੀ ਹੌਲੀ 10-15 ਮਿੰਟਾਂ ਬਾਅਦ ਬਾਬਾ ਜੀ ਨੇ ਫੜ ਲਈ ਰੇਂਜ, ਫੜ ਕੇ ਰੇਂਜ ਤੇ ਭਾਈ ਸੰਗਤ ਪੁੱਛਣ ਲੱਗੀ, ਬਾਬਾ ਜੀ ਕੀ ਹੋਇਆ? ਕਹਿੰਦੇ, ਭਾਈ ਕੁਛ ਨਹੀਂ ਹੋਇਆ, ਚੁੱਪ ਕਰ ਜਾਓ ਤੁਸੀਂ। ਬਾਬਾ ਜੀ ਚੁੱਪ ਕਰ ਗਏ। ਉਹ ਕੀ ਹੋਇਆ ਤੇ ਭਾਈ ਉਹ ਬੰਦਾ ਮੁੜਿਆ, ਬਾਬਾ ਜੀ ਕਹਿੰਦੇ, ਅਸੀਂ ਠੀਕ ਆ ਹੁਣ ਭਾਈ, ਜਾਓ ਸਾਰੀ ਸੰਗਤ ਜਾਓ ਘਰਾਂ ਨੂੰ। ਭਾਈ ਉਹ ਘਰਾਂ ਨੂੰ ਤੁਰ ਪਏ। ਜਦੋਂ ਘਰਾਂ ਨੂੰ ਤੁਰੇ ਆਉਂਦੇ ਰਾਹ 'ਚ ਆਏ ਤੇ ਜਦੋਂ ਉਹ ਤੋਤੇ ਕੋਲੇ ਆਇਆ ਨਾ, ਤੋਤਾ ਕਹਿੰਦਾ, ਕਿਉਂ ਕਿਹਾ ਸੀ? ਉਹ ਜਾ ਭਲਿਆ ਮਾਣਸਾ ਯਾਰ, ਮੈਨੂੰ ਤਾਂ ਤੂੰ ਫਸਾ ਤਾ ਸੀ ਅੱਜ। ਉਹ ਤੇਰੀ ਗੱਲ ਜਦੋਂ ਮੈਂ ਬਾਬਾ ਜੀ ਨੂੰ ਦੱਸੀ ਯਾਰ, ਬਾਬਾ ਜੀ ਡਿੱਗ ਪਏ। ਉਹ ਇੰਨੀ ਗੱਲ ਕਹਿਣ ਦੀ ਸੀ, ਤੋਤਾ ਵੀ ਡਿੱਗ ਪਿਆ, ਉਵੇਂ ਹੀ ਡਿੱਗ ਪਿਆ ਜਿਵੇਂ ਮਰਿਆ ਹੁੰਦਾ। ਉਹ ਦੁਕਾਨ ਵਾਲੇ ਨੂੰ ਕਹਿੰਦਾ, ਉਹ ਤੇਰਾ ਤੋਤਾ ਮਰ ਗਿਆ ਓਏ। ਉਹ ਕਹਿੰਦਾ, ਕਿੱਥੇ? ਕਹਿੰਦਾ, ਆਹ ਦੇ। ਉਹ ਬੰਦਾ ਕਹਿੰਦਾ, ਯਾਰ ਬਾਬਾ ਜੀ ਨੂੰ ਗੱਲ ਸੁਣਾਈ, ਬਾਬਾ ਜੀ ਡਿੱਗ ਪਏ, ਤੋਤੇ ਨੂੰ ਗੱਲ ਸੁਣਾਈ, ਤੋਤਾ ਮਰ ਗਿਆ, ਯਾਰ ਇਹ ਕੀ ਚੱਕਰ ਹੋਇਆ? ਉਹ ਹਲੇ ਐਂ ਗੱਲਾਂ ਕਰਦੇ ਆ, ਉਹਨੇ ਕੀ ਕਰਿਆ, ਜਿਹੜਾ ਦੁਕਾਨ ਵਾਲੇ ਨੇ ਕਿਹਾ ਤੋਤਾ ਮਰ ਗਿਆ, ਉਹਨੇ ਚਲਾ ਕੇ ਤੇ ਕੱਢ ਕੇ ਪਿੰਜਰੇ ਚੋਂ ਕੋਠੇ 'ਤੇ ਮਾਰਿਆ। ਜਦੋਂ ਕੋਠੇ 'ਤੇ ਸੁੱਟਦਾ ਤੇ ਤੋਤਾ ਫੁਰਰ ਦੇਣੇ ਉੱਡ ਗਿਆ। ਮਰੋ ਤੁਹਾਡੀ ਭੈਣ। ਉਹ ਬੰਦਾ ਕਹਿੰਦਾ, ਓਏ ਸਾਧੂ ਤਾਂ ਐਂ ਆਜ਼ਾਦ ਕਰਾ ਦਿੰਦੇ ਆ ਪੰਛੀਆਂ ਨੂੰ ਵੀ, ਬੰਦੇ ਤਾਂ ਸੌਖੀ ਗੱਲ ਹੀ ਆ, ਇਹ ਤਾਂ ਪੰਛੀਆਂ ਨੂੰ ਆਜ਼ਾਦ ਕਰਾਈ ਜਾਂਦੇ ਆ।
ਉਹਨਾਂ ਨੂੰ ਮੈਂ ਗੱਲ ਜਾ ਕੇ ਦੱਸੀ, ਤੋਤੇ ਨੇ ਮੈਨੂੰ ਕਿਹਾ ਸੀ ਐਂ ਕਹਿ ਦੀਂ ਬਾਬਿਆਂ ਨੂੰ, ਮੈਂ ਕਹਿ ਤਾ, ਬਾਬਾ ਜੀ ਐਂ ਡਿੱਗ ਪਏ। ਉਹ ਮੈਂ ਜਦੋਂ ਉੱਥੋਂ ਮੈਂ ਗਾਲਾਂ ਲੈ ਕੇ ਆਇਆ, ਹੁਣ ਮੈਂ ਦੁਕਾਨ ਵਾਲੇ ਤੋਂ ਗਾਲਾਂ ਲਈਆਂ। ਕਹਿੰਦੇ ਯਾਰ ਮੇਰੇ ਤੋਤੇ ਨੂੰ ਤੂੰ ਕੀ ਕਰਤਾ? ਜਦੋਂ ਤੂੰ ਇਹਦੇ ਨਾਲ ਦੋ ਗੱਲਾਂ ਜਿਹੀਆਂ ਕਰੀਆਂ, ਉਦੋਂ ਡਿੱਗ ਕੇ ਮਰ ਗਿਆ ਇਹ। ਉੱਧਰੋਂ ਗਾਲਾਂ ਮੈਨੂੰ ਦੁਕਾਨ ਵਾਲੇ ਨੇ ਕੱਢੀਆਂ, ਉੱਧਰੋਂ ਮੈਨੂੰ ਸੰਗਤ ਨੇ ਕੱਢੀਆਂ। ਯਾਰ ਇਹ ਕੀ ਕਰਿਆ? ਇਹ ਕੀ ਰਾਜ ਹੋਇਆ ਯਾਰ? ਵੀ ਬਾਬਾ ਜੀ ਨੇ, ਤੋਤਾ ਵੀ ਭੱਜ ਗਿਆ ਫੁਰ ਦੇਣੇ, ਬਾਬਾ ਵੀ ਉੱਠ ਖੜ੍ਹੇ, ਬਾਬਾ ਜੀ ਵੀ ਉੱਠ ਖੜ੍ਹੇ ਚੰਗੀ ਤਰ੍ਹਾਂ। ਇਹਦਾ ਕੋਈ ਰਾਜ ਆ। ਉਹ ਦੂਜੇ ਦਿਨ ਫੇਰ ਆਇਆ, ਆ ਕੇ ਤੇ ਕਹਿੰਦਾ, ਜੀ ਬਾਬਾ ਜੀ ਕੀ ਗੱਲ, ਪਹਿਲਾਂ ਤਾਂ ਮੈਨੂੰ ਸੰਗਤ ਨੇ ਬਹੁਤ ਗਾਲਾਂ ਕੱਢੀਆਂ, ਹੁਣ ਮੈਨੂੰ ਉਹ ਸਾਰੇ ਦੁਕਾਨ ਵਾਲੇ ਜਦੋਂ ਮੈਂ ਲੰਘਦਾ ਕਹਿੰਦੇ ਆਹ ਜਾਂਦਾ ਆਪਣੇ ਤੋਤਾ ਮਾਰਨ ਵਾਲਾ, ਆਹ ਜਾਂਦਾ, ਮੈਨੂੰ ਐਂ ਕਹੀ ਜਾਂਦੇ ਆ। ਬਾਬਾ ਜੀ ਕਹਿੰਦੇ ਕਹੀ ਜਾਣ ਦੇ, ਇਹ ਸਾਧੂਆਂ ਦੀਆਂ ਰਮਜ਼ਾਂ ਸਾਧੂ ਜਾਣਦੇ ਆ। ਤੇ ਤੂੰ ਮੈਨੂੰ ਆ ਕੇ ਨਹੀਂ ਕਿਹਾ ਵੀ ਤੋਤਾ ਕਹਿੰਦਾ ਯਾਦ ਕਰਾ ਦਿਓ ਮੈਨੂੰ, ਹੁਣ ਫਿਰ ਯਾਦ ਕਿਵੇਂ ਕਰਾਉਂਦੇ? ਐਂ ਹੀ ਕਰਾਉਣਾ ਸੀ। ਹੁਣ ਅਸੀਂ ਡਿੱਗ ਪਏ, ਤੂੰ ਸਾਨੂੰ ਦੇਖ ਲਿਆ, ਤੈਨੂੰ ਅਸੀਂ ਤੋਤੇ ਨੂੰ, ਉਹ ਇੰਨੇ ਦੇ ਵਿੱਚ ਵਿੱਚ ਅਸੀਂ ਤੋਤੇ ਨੂੰ ਰਮਜ਼ ਸਮਝਾਤੀ ਸੀ। ਮੈਂ ਤੋਤੇ ਕੋਲੇ ਪਹੁੰਚ ਗਿਆ ਸੀ, ਜਿੰਨਾ ਚਿਰ ਮੈਂ ਡਿੱਗਿਆ ਪਹਿਲਾਂ। ਬਾਬਾ ਆਨੰਦ ਸਿੰਘ ਜੀ ਕਹਿੰਦੇ, ਓਨਾ ਚਿਰ ਤੁਸੀਂ ਤਾਂ ਕਹੇ ਬਾਬਾ ਜੀ ਡਿੱਗ ਪਿਆ ਤੇ ਮੈਂ ਸੀਗਾ ਤੋਤੇ ਕੋਲੇ। ਮੈਂ ਤੋਤੇ ਨੂੰ ਸਮਝਾਈ ਜਾਂਦਾ ਸੀ ਵੀ ਐਂ ਕਰਕੇ ਡਿੱਗ ਪਈਂ ਤੂੰ, ਤੇ ਉਹ ਬੰਦਾ ਕਹਿ ਦੂਗਾ ਵੀ ਮਰ ਗਿਆ ਤੇ ਤੈਨੂੰ ਚੱਕ ਕੇ ਮਾਰੂਗਾ ਤਾਂ, ਤੇ ਤੂੰ ਫੁਰ ਦੇਣੇ ਉੱਡ ਜੀਂ। ਉਹ ਤੁਹਾਡਾ ਭਲਾ ਹੋ ਜੇ ਬਾਬਾ ਜੀ, ਤੁਸੀਂ ਤਾਂ ਵੱਡੇ ਵੱਡੇ ਜਾਨਵਰਾਂ ਨੂੰ ਯਾਰ ਇਹੋ ਜਿਹਿਆਂ ਨੂੰ ਉਤਾਰ ਦਿੰਦੇ ਆ। ਭਾਈ ਉਹ ਤਾਂ ਇੰਨਾ ਬੱਝਿਆ ਫਿਰ ਬਹੁਤ ਜ਼ਿਆਦਾ। ਚਲੋ ਭਾਈ ਇਸੇ ਤਰ੍ਹਾਂ ਹੀ ਹੋਈ ਤੇ ਇੱਕ ਰਿੱਛ ਲੈ ਕੇ ਆ ਗਿਆ ਬਾਬਾ ਜੀ ਦੇ ਦਰਬਾਰ 'ਚ, ਬਾਬਾ ਆਨੰਦ ਸਿੰਘ ਜੀ ਦੇ। ਉਹ ਰਿੱਛ ਦੀ ਵੀ ਉਮਰ ਥੋੜ੍ਹੀ ਹੋਈ ਸੀ। ਉਹ ਬਾਈ ਰਿੱਛ ਤਮਾਸ਼ੇ ਕਰੇ ਤੇ ਤਮਾਸ਼ੇ ਕਰਕੇ ਆ ਗਿਆ। ਉਹਨੇ ਆਖਿਆ ਵੀ ਗੁਰੂ ਨਾਨਕ ਦਾ ਵੱਡਾ। ਬਾਬਾ ਜੀ ਵੀ ਜਦੋਂ ਆਨੰਦ ਸਿੰਘ ਜੀ ਦੇ ਕੋਲੇ ਪਹੁੰਚਿਆ, ਉਹ ਰਿੱਛ ਲੈ ਕੇ ਲੱਗ ਗਿਆ ਵੱਡਾ ਕਰ, ਵੱਡਾ ਕਰ। ਬਾਬਾ ਜੀ ਕਹਿੰਦੇ ਵੀ ਹਾਂ, ਹੈ ਤਾਂ ਗੁਰੂ ਨਾਨਕ ਦਾ ਵੱਡਾ ਘਰ ਹੀ, ਕੋਈ ਗੱਲ ਨਹੀਂ, ਤੈਨੂੰ ਰਕਮ ਵੀ ਵੱਡੀ ਕੋਈ ਦੇਵਾਂਗੇ, ਆ ਜਾ ਤੂੰ, ਦਿਖਾ ਤਮਾਸ਼ਾ। ਉਹ ਦਿਖਾਇਆ। ਜਦੋਂ ਤਮਾਸ਼ਾ ਦਿਖਾਇਆ, ਬਾਬਾ ਜੀ ਕਹਿੰਦੇ ਵੀ ਇਉਂ ਕਰੋ, ਇਹਨੂੰ 31 ਰੁਪਈਏ 9 ਆਨੇ ਦੇ ਦਿਓ ਰਿੱਛ ਵਾਲੇ ਨੂੰ। 31 ਰੁਪਈਏ 9 ਆਨੇ ਰਿੱਛ ਵਾਲੇ ਨੂੰ ਦੇ ਦਿਓ, ਬਾਬਾ ਆਨੰਦ ਸਿੰਘ ਜੀ ਕਹਿੰਦੇ। ਉਹ ਕਹਿੰਦੇ ਦੇ ਦਿੰਦੇ ਆ। ਉਹ ਲਿਆ ਕੇ, ਕਿਉਂਕਿ ਬਾਬਾ ਜੀ ਆਪ ਤਾਂ ਜੇਬ 'ਚ ਰੱਖਦੇ ਨਹੀਂ ਸੀ ਪੈਸੇ ਨੂੰ, ਹੱਥ ਨਹੀਂ ਸੀ ਲਾਉਂਦੇ, ਸੇਵਕਾਂ ਕੋਲ ਹੀ ਹੁੰਦੇ ਸੀ ਜਿਹੜੇ ਇਕੱਠੇ ਕੁੱਠੇ ਹੋਏ। ਤੇ ਬਾਬਾ ਜੀ ਨੇ ਕਿਹਾ ਤੇ ਭਾਈ ਉਹਨੇ ਦੇ ਤੇ। ਉਹ ਕਹਿੰਦਾ ਲੈ ਰਿੱਛ ਵਾਲੇ ਨੂੰ ਕਹਿੰਦਾ, ਭਗਤਾ ਤੇਰੇ ਪੈਸੇ ਨੇ ਇੰਨੇ ਦੇਣਾ ਸੀ, 31 ਰੁਪਈਏ 9 ਆਨੇ ਕਰਜ਼ਾ ਤੇਰਾ ਰਹਿੰਦਾ ਸੀ ਇਹਦੇ ਜੁੰਮੇ ਰਿੱਛ ਦੇ, ਤੇ ਰਿੱਛ ਨੇ ਕੱਲ੍ਹ ਨੂੰ ਇਹਨੇ ਸਰੀਰ ਤਿਆਗ ਜਾਣਾ, ਤੇ ਤੂੰ ਸਾਨੂੰ ਦੇ ਦੇ ਇਹ। ਉਹ ਕਹਿੰਦਾ, ਬਾਬਾ ਜੀ ਮੈਂ ਤਾਂ ਰੋਜੀ ਰੋਟੀ ਇਹ ਤੋਂ ਕਮਾਉਣਾ, ਮੈਂ ਤਾਂ ਆਪਦੇ ਬੱਚੇ ਹੀ ਰਿੱਛ ਤੋਂ ਪਾਲਦਾ। ਉਹ ਕਹਿੰਦੇ ਭਾਈ ਤੈਨੂੰ 31 ਰੁਪਈਏ ਦੇ ਤੇ, ਉਹ ਬਾਬਾ ਆਨੰਦ ਸਿੰਘ ਜੀ ਵੇਲੇ ਦੇ 31 ਰੁਪਈਏ ਅੱਜ ਲਾ ਲਓ ਹਿਸਾਬ ਕਿੰਨੇ ਹੋਣਗੇ ਉਦੋਂ। ਉਹ ਕਹਿੰਦੇ ਤਾਂ ਹੀ 31 ਰੁਪਈਏ 9 ਆਨੇ ਦਿੱਤੇ, ਇੰਨੇ ਕਰਜ਼ਾਈ ਆ, ਮਰ ਤੇਰੇ ਘਰੇ ਵੀ ਜਾਣਾ ਇਹਨੇ ਜਾ ਕੇ, ਫੇਰ ਤੈਨੂੰ ਮਿਲਣਾ ਕੁਛ ਨਹੀਂ, ਅੱਜ ਤੱਕ 31 ਰੁਪਈਏ 9 ਆਨੇ ਮਿਲਦੇ ਆ ਤੈਨੂੰ। ਫੜ ਲਏ ਭਾਈ ਉਹਨੇ, ਫੜ ਕੇ ਬਾਬਾ ਜੀ ਨੂੰ ਰਿੱਛ ਦੇ ਤਾ। ਬਾਬਾ ਜੀ ਨੇ ਕਿਹਾ ਰਿੱਛ ਨੂੰ ਨਵ੍ਹਾਇਆ, ਨਵ੍ਹਾ ਧੋ ਕੇ ਪੰਜਾਂ ਸਿੰਘਾਂ ਨੂੰ ਸੱਦਿਆ, ਦੇਗ ਤਿਆਰ ਕਰਾਈ। ਦੇਗ ਤਿਆਰ ਕਰਾ ਕੇ ਤੇ ਰਿੱਛ ਦੇ ਮੂੰਹ 'ਚ ਪਾ ਕੇ ਕਹਿੰਦੇ, ਚੰਗਾ ਵੀ ਭਗਤਾ ਚੱਲ।
ਰਿੱਛ ਦੇ ਵਿੱਚੋਂ ਰੂਹ ਉੱਡੀ ਆਕਾਸ਼ ਨੂੰ ਤੇ ਸੱਚਖੰਡ ਪਹੁੰਚ ਗਈ। ਰਿੱਛ ਦਾ ਉਧਾਰ ਕਰਤਾ ਤੇ ਉਹ ਤੋਂ ਛੁਡਵਾਤਾ। ਦੇਣਾ ਲੈਣਾ ਆਪਣਾ ਸਾਧ ਸੰਗਤ, ਜਿਹੜੇ ਹੁਣ ਬਾਂਦਰ ਬਾਂਦਰੀਆਂ ਦੇ ਤਮਾਸ਼ੇ ਕਰਦੇ ਫਿਰਦੇ ਆ, ਹੋਰ ਜਾਨਵਰਾਂ ਦੇ ਤਮਾਸ਼ੇ ਕਰਦੇ ਆ, ਉਹ ਉਹਨਾਂ ਦਾ ਨਾਲ ਲੈਣੇ ਦੇਣੇ ਦਾ ਸੰਬੰਧ ਆ। ਟੱਬਰ ਪਾਲਦੇ ਆ ਜਿਹੜੇ ਪਸ਼ੂਆਂ ਦੇ ਨਾਲ, ਆਹ ਰਿੱਛ ਤੋਂ ਲਾ ਲਾ, ਬਾਂਦਰ ਬਾਂਦਰੀ ਦਾ ਖੇਡਾਂ ਦਿਖਾ ਲਓ, ਸੱਪ ਦਿਖਾ ਲਓ, ਨਿਉਲਾ ਦਿਖਾ ਲਓ, ਜਿਹੜਾ ਇਹੋ ਜਿਹਾ ਕੁਛ ਦਿਖਾਉਂਦੇ ਆ, ਉਹ ਆਪਣੇ ਲੈਣੇ ਦੇਣੇ ਦੇ ਸੰਬੰਧ ਆ। ਬਾਬਾ ਨੰਦ ਸਿੰਘ ਕਹਿੰਦੇ, ਤੇਰੇ ਇਹਨੇ 31 ਰੁਪਈਏ 9 ਆਨੇ ਦੇਣੇ ਆ ਤੇ ਕੱਲ੍ਹ ਨੂੰ ਇਹਨੇ ਮਰ ਜਾਣਾ, ਲੈ ਲਾ, ਜੇ ਨਾ ਲਵੇਂਗਾ ਪਛਤਾਏਂਗਾ। ਹੋਰ ਕੰਮ ਕਰ ਲਾ ਤੂੰ, ਉਹ ਕੰਮ ਦੇ ਵਿੱਚ ਨੌ ਰਿੱਧਾਂ 13 ਸਿੱਧਾਂ ਹੋਣਗੀਆਂ ਤੇਰੀਆਂ। ਤੂੰ ਸਾਡਾ ਸਤ ਸੰਗਤ ਕਰਦਾ ਰਹੀਂ, ਤੇਰਾ ਕਾਰਜ ਚੱਲ ਪਊ। ਉਹ ਕਹਿੰਦਾ ਜੀ ਸੱਤ ਵਚਨ। ਉਹਨੇ 31 ਰੁਪਈਏ 9 ਆਨੇ ਲੈ ਲਏ ਨਾਲੇ ਤੇ ਨਾਲੇ ਬਾਬਾ ਜੀ ਦੇ ਸੰਗਤ ਕਰਨ ਲੱਗ ਗਿਆ ਤੇ ਚੜ੍ਹਦੀ ਕਲਾ ਦੇ ਨਾਲ ਉਹਦੇ ਭਾਈ ਘਰੇ ਹੋਣ ਲੱਗ ਗਈ ਚੜ੍ਹਦੀ ਕਲਾ। ਇਸ ਤਰ੍ਹਾਂ ਭਾਈ ਇਹ ਬਾਬਾ ਜੀ ਐਂ ਕਰਦੇ ਆ, ਉਧਾਰ ਜਾਨਵਰਾਂ ਦੀ ਵੀ ਕਰ ਦਿੰਦੇ ਆ। ਕਥਾ ਬਹੁਤ ਵੱਡੀ ਲੰਮੀ ਆ, ਹੁਣ ਗਾਂਹ ਤੋਂ ਗਾਂਹ ਫੇਰ ਸੁਣਾਵਾਂਗੇ। ਇੱਥੋਂ ਕਥਾ ਸਮਾਪਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।